ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿ ਗੁਰ ਪ੍ਰਸਾਦਿ ਦਾ ਹੀਯਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮੱਥਾ ਜਨਮ ਜਨਮ ਕੇ ਕਿਲ ਬੇਖ ਦੁਖ ਉੱਤਰੇ ਗੋਰੇ ਨਾਮ ਦੀਓ ਰੇਨ ਲੱਤਾ ਈ ਰਤਨ ਨਾਮ ਹਾਰੇ ਬਸਿਆ ਗੋਰ ਹਾਥ ਤਰਿਓ ਮੇਰਾ ਮਾਤਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦਿਓ ਰੇਨ ਲਾਥਾ ਮੇਰੇ ਜੋ ਰਾਮ ਨਾਮ ਸਾਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਿਰੜਾਇਆ ਬੇਨਾਵਾ ਜੀਵਨ ਬਿਰਥਾ ਰਹਾਓ ਬੇਨ ਗੁਰ ਮੂੜ ਪਾਏ ਹਾ ਮਨ ਮੁਖ ਤੇ ਮੋ ਨਿਤ ਫੱਤ 3 ਸਾਧੂ ਚਾਰਾਣ ਨ ਸੇਵੇ ਕਬਹੁ ਤੈਨ ਸਭ ਜਨਮ ਅਕਾਥਾ ਜੇਨ ਸਾਦ ਚਾਰਾਣਾ ਸਾਦ ਪਗ ਸੇਵੇ ਤੈਨ ਸਫਲੋ ਜਨਮ ਸਨਾਤਾ ਮੋ ਕਉ ਕੀ ਜਾਏ ਦਾਸ ਦਾ ਸੁਦਸਨ ਕੋ ਹਾਰੇ ਦਇਆ ਤਾਰੇ ਜਗਨਨਾਥ ਹਮ ਅੰਦੂਲੇ ਗਿਆਨਹੀਨ ਆਗਿਆਨੀ चल है मार गे पंथ हम अंधुले को गोरे अंचल जान नानक चल है मिलं ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚਲ ਹੈ ਮਾਰਗੇ ਪੰਥਾਂ ਹਮ ਅੰਦਲੇ ਕੋ ਗੁਰ ਅੰਚਲ ਦੀ ਜਾਏ ਜਾਨ ਨਾਨਕ ਚੱਲ ਹੈ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌ ਪਦੇ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਮੇਰਾ ਹਿਯਰੈ ਰਤਨ ਨਾਮ ਹਾਰੇ ਬਸਿਆ ਗੋਰੇ ਹੱਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖ ਦੁਖ ਉਤਰੇ ਗੋਰੇ ਨਾਮ ਦੀਓ ਰੇਨ ਲਾਤਾ